ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਆਪਣੇ ਭਰਾਵਾਂ ਕੋਲੇ ਜਿਨ੍ਹਾਂ ਨੇ ਚਿਕਨ ਦਾ ਕੰਮ ਕੀਤਾ। ਸਿੱਧੂ ਚਿਕਨ ਕਾਰਨਰ ਨਾਂ ਤੇ ਬਾਈਆਂ ਨੇ ਦੁਕਾਨ ਕੀਤੀ ਆ। ਲੋਕੇਸ਼ਨ ਹੈਗੀ ਆ ਰਾਮਪੁਰੇ ਤੋਂ ਜਦੋਂ ਮੌੜਾਂ ਨੂੰ ਜਾਂਦੇ ਆ ਬਈ, ਇੱਕ ਤਾਂ ਹਮਾਰਾ ਪੰਪ ਆਉਂਦਾ, ਦੂਜੇ ਪਾਸੇ ਆਉਂਦਾ ਇੰਡੀਅਨ ਆਇਲ, ਦੋਨਾਂ ਦੇ ਵਿਚਾਲੇ ਬਾਈ ਨੇ ਦੁਕਾਨ ਕੀਤੀ ਆ। ਅੱਜ ਆਪਾਂ ਬਾਈਆਂ ਕੋਲੇ ਦਿਖਾਉਣੇ ਆ ਵੀ ਕਿਹੜੇ ਕਿਹੜੇ ਪ੍ਰਕਾਰ ਦਾ ਚਿਕਨ ਆ, ਸਸਤੇ ਰੇਟਾਂ ਤੇ ਆ। ਚਲੋ ਬਾਈਆਂ ਨਾਲ ਕਰਦੇ ਆਪਾਂ ਗੱਲਬਾਤ। ਹੋਰ ਬਈ ਕੀ ਹਾਲ ਆ?
ਠੀਕ ਠਾਕ, ਵਧੀਆ ਬਾਈ, ਹੋਰ ਵਧੀਆ।
ਆ ਆਪਣਾ ਭਰਾ ਬਈ ਸਿੱਧੂ ਚਿਕਨ ਕਾਰਨਰ ਦੇ ਨਾਂ ਤੇ ਰਾਮਪੁਰਾ ਮੋੜ ਰੋਡ ਤੇ ਕੰਮ ਕੀਤਾ ਬਾਈ ਨੇ ਚਿਕਨ ਦਾ। ਬਾਈ ਨਵਾਂ ਕੰਮ ਹੀ ਕੀਤਾ ਨਾ? ਕਿੰਨਾ ਕੁ ਚਿਰ ਹੋ ਗਿਆ ਬਾਈ ਕੰਮ ਸ਼ੁਰੂ ਕੀਤਾ?
ਹਾਂ, ਨਵਾਂ ਕਰਿਆ ਬਾਈ, ਆਪਾਂ ਨੂੰ ਦੋ ਕੁ ਮਹੀਨੇ ਹੋਏ ਬਾਈ।
ਆਪਣੇ ਕੋਲੇ ਵੀ ਕਿਹੜੀ ਕਿਹੜੀ ਚਿਕਨ ਦੀਆਂ ਆਈਟਮਾਂ ਮਿਲ ਜਾਣਗੀਆਂ?
ਆਪਣੇ ਕੋਲੇ ਵੀ ਚਿਕਨ ਪਕੌੜਾ ਦਾ, ਲੈਮਨ ਚਿਕਨ, ਚਿਕਨ ਚਿੱਲੀ ਹੈ, ਬੋਨਲੈਸ ਹੈਗਾ, ਮੱਛੀ ਹੈ, ਸਾਰੇ ਆਈਟਮਾਂ A to Z।
ਤੇ ਕੁੱਲ ਮਿਲਾ ਕੇ ਵੀ ਚਿਕਨ ਦਾ ਹਰ ਹਰੇਕ ਪ੍ਰਕਾਰ ਦਾ ਹੀ ਆ ਨਾ, ਮੱਛੀ ਵੀ ਕੁੱਲ ਮਿਲਾ ਕੇ ਸਾਰੇ ਬਣਦੀ ਆ।
ਹਾਂ, A to Z ਹਰ, ਹਾਂ, ਹਰੇਕ ਪ੍ਰਕਾਰ ਦਾ। ਹਾਂ ਬਾਈ, ਸਾਰੇ ਪ੍ਰਕਾਰ ਦੇ ਬਾਈ।
ਤੇ ਬਈ ਆਪਣੇ ਰੇਟ ਦਾ ਫਰਕ ਹੈ ਕੋਈ ਆਮ ਦੁਕਾਨਾਂ ਨਾਲੋਂ ਹੋਰਾਂ ਨਾਲੋਂ?
ਬਾਈ ਰੇਟ ਆਪਣੇ ਕਿਤੇ ਮਰਜ਼ੀ ਪਤਾ ਕਰ ਲਿਓ। ਮੰਨ ਲਓ ਆਪਾਂ ਨਾ ਕਿਸੇ ਨੂੰ ਵੱਧ ਲਾਈਏ, ਦਸ ਰੁਪਏ ਘੱਟ ਲਾ ਸਕਦੇ ਹਾਂ ਆਪਾਂ, ਵੱਧ ਨਹੀਂ ਲਾਉਂਦੇ। ਕਿਤੇ ਮਰਜ਼ੀ ਕੋਈ ਪਤਾ ਕਰ ਲਓ, ਹਾਂ, ਮਾਰਕੀਟ ਜਾ ਕੇ ਪਤਾ ਕਰ ਲਓ।
ਬਾਕੀ ਬਈ ਅਸੀਂ ਵੀ ਬਾਕੀ ਵੀ ਇੱਕ ਬਾਈ ਦੀ ਗੱਲ ਹੋਰ ਆ, ਕੁਆਲਿਟੀ ਸਭ ਤੋਂ ਵਧੀਆ ਮਿਲੂਗੀ।
ਹਾਂ,
ਰੇਟ ਦਾ ਵੀ ਫਰਕ ਆ, ਕੁਆਲਿਟੀ ਵੀ ਬਈ ਸੌ ਪਰਸੈਂਟ। ਬਸ ਤੁਸੀਂ ਆਪ ਹੀ ਦੇਖੋਗੇ ਹਨਾ, ਅਸੀਂ ਖਾ ਕੇ ਦੇਖਿਆ ਨਾ, ਸਾਰਾ ਟਰਾਈ ਕੀਤਾ, ਫੇਰ ਹੀ ਅਸੀਂ ਵੀਡੀਓ ਪਾਈ ਆ ਬਈ। ਬਹੁਤ ਵਧੀਆ ਕੁਆਲਿਟੀ ਆ, ਇੱਕ ਵਾਰੀ ਪਹੁੰਚਿਓ ਜ਼ਰੂਰ। ਬਾਈ ਇੱਕ ਵਾਰੀ ਆਪਾਂ ਰੇਟ ਲਿਸਟ ਦਿਖਾ ਦਈਏ।
ਦਿਖਾ ਦਿਓ ਬਈ, ਲੈ, ਦਿਖਾ ਦਿਓ।
ਆ ਤੁਸੀਂ ਇੱਧਰ ਬਾਈ ਰੇਟ ਲਿਸਟ ਤੁਸੀਂ ਦੇਖ ਹੀ ਲਈ। ਇੱਕ ਗੱਲ ਹੋਰ ਆ ਬਈ, ਜਿਹੜਾ ਵੀ ਆਪਣੀ ਵੀਡੀਓ ਦੇਖ ਕੇ ਬਾਈਆਂ ਕੋਲੇ ਆਊ, ਇਹਨਾਂ ਨੂੰ ਦੱਸੂ ਕਿ ਮੈਂ ਵੀਡੀਓ ਦੇਖ ਕੇ ਆਇਆ, ਬਾਈ ਵੱਧ ਤੋਂ ਵੱਧ ਡਿਸਕਾਊਂਟ ਕਰਨਗੇ। ਕਰੋਗੇ ਨਾ ਬਾਈ?
ਹਾਂ ਬਾਈ, ਕਰਾਂਗੇ, ਡਿਸਕਾਊਂਟ ਕਰਾਂਗੇ।
ਡਿਸਕਾਊਂਟ ਵੀ ਹੋਊਗਾ। ਬਾਕੀ ਤੁਸੀਂ ਇੱਕ ਵਾਰ ਆ ਕੇ ਦੇਖਿਓ ਬਾਈ, ਕੁਆਲਿਟੀ ਬਹੁਤ ਵਧੀਆ ਬਾਈਆਂ ਕੋਲੇ। ਲੋਕੇਸ਼ਨ ਬਾਈ ਰਾਮਪੁਰੇ ਤੋਂ ਜਦੋਂ ਆਪਾਂ ਮੌੜਾਂ ਨੂੰ ਜਾਂਦੇ ਆ, ਇੱਕ ਐਚ ਪੀ ਪੰਪ ਆਉਂਦਾ, ਇੱਕ ਆਉਂਦਾ ਗਾ ਇੰਡੀਅਨ ਆਇਲ, ਉਹਨਾਂ ਦੋਨਾਂ ਦੇ ਵਿਚਾਲੇ ਬਈ ਇਹ ਦੁਕਾਨ ਆ, ਸਿੱਧੂ ਚਿਕਨ ਕਾਰਨਰ ਲਿਖਿਆ ਹੋਇਆ ਹੈਗਾ। ਬਹੁਤ ਵਧੀਆ ਕੁਆਲਿਟੀ ਮਿਲੂਗੀ ਬਈ, ਵੱਧ ਤੋਂ ਵੱਧ ਬਾਈਆਂ ਕੋਲੇ ਪਹੁੰਚੋ। ਇੱਕ ਬਈ ਆਪਣਾ ਕੰਟੈਕਟ ਕੰਟੈਕਟ ਨੰਬਰ ਦੱਸ ਦਿਓ।
ਹਾਂਜੀ, ਕੰਟੈਕਟ ਨੰਬਰ ਆਪਣਾ ਵੀ ਸੱਤਰ ਜ਼ੀਰੋ ਨੜਿਨਵੇਂ ਆ ਅੱਸੀ ਜ਼ੀਰੋ ਚਾਲੀ ਆ।
ਦੁਬਾਰਾ ਫੇਰ ਦੱਸ ਦਿਓ।
ਸੱਤਰ ਜ਼ੀਰੋ ਨੜਿਨਵੇਂ ਅੱਸੀ ਜ਼ੀਰੋ ਚਾਲੀ।
ਵੀ ਪਹਿਲਾਂ ਬਈ ਜੇ ਕਿਸੇ ਨੇ ਫੋਨ ਲਾ ਕੇ ਆਈਟਮ ਤਿਆਰ ਕਰਾਉਣੀ ਹੋਵੇ, ਤੁਸੀਂ ਉਹ ਵੀ ਕਰ ਦਿੰਦੇ ਨਾ ਆਰਡਰ?
ਹਾਂ ਹਾਂ ਬਾਈ, ਉਹ ਵੀ ਕਰ ਦਿੰਦੇ ਆ, ਪੈਕ ਵੀ ਕਰ ਦਿੰਦੇ ਆ ਵੀ ਹਲੋ।
ਹਾਂ, ਜੇ ਕਿਸੇ ਨੇ ਬਈ ਫੋਨ ਤੇ ਵੀ ਆਰਡਰ ਕਰਨਾਗਾ, ਤਿਆਰ ਤੁਹਾਡੇ ਆਉਂਦਿਆਂ ਨੂੰ ਹੋ ਜੂ ਨਾ ਬਈ।
ਹਾਂ ਹਾਂ, ਉਹ ਕਰ ਸਕਦਾ ਬਾਈ।
ਬਾਕੀ ਫੋਨ ਕਰੋ ਬਾਈ ਨੂੰ, WhatsApp ਕਰੋ, Facebook, ਸਾਰੇ ਪਾਸੇ ਬਾਈਆਂ ਦਾ ਅਕਾਊਂਟ ਹੈ।
ਇੱਕ ਹੋਰ ਆ ਬਾਈ, ਆਪਾਂ ਨਾ ਸੰਡੇ ਨੂੰ ਮਟਨ ਨਾਲ ਰੋਟੀ ਦੇ ਕਰੀ ਹੋਈ ਆ।
ਹਾਂ, ਇੱਕ ਬਈ ਸੰਡੇ ਨੂੰ ਸਪੈਸ਼ਲ ਆਫਰ ਆ ਬਾਈਆਂ ਦੇ, ਸੰਡੇ ਨੂੰ ਮਟਨ ਨਾਲ ਰੋਟੀ ਫ੍ਰੀ ਦਿੰਦੇ ਆ ਬਾਈ, ਹਨਾ ਬਈ?
ਹਾਂ
ਇੱਕ ਵਾਰੀ ਆਪ ਖੁਦ ਦੱਸ ਦਿਓ
ਹਾਂ ਬਾਈ, ਹਾਂ ਬਾਈ, ਸੰਡੇ ਨੂੰ ਮਟਨ ਨਾਲ ਰੋਟੀ ਫਰੀ ਆ ਬਾਈ।
ਬਈ। ਬਾਕੀ ਤੁਹਾਨੂੰ ਸਾਰਾ ਦੱਸ ਹੀ ਦਿੱਤਾ, ਰਾਮਪੁਰਾ ਮੋੜ ਰੋਡ ਤੇ ਆ ਬਾਈ ਦੀ ਦੁਕਾਨ, ਸਿੱਧੂ ਚਿਕਨ ਕਾਰਨਰ ਦੇ ਨਾਂ ਤੇ। ਬਾਕੀ ਸਕਰੀਨ ਤੇ ਬਾਈਆਂ ਦੇ ਨੰਬਰ ਲਾ ਦਿਆਂਗੇ, ਬੈਨਰ ਲਾ ਦਿਆਂਗੇ ਨਾ, ਐਂਟਰੀ ਤੁਹਾਨੂੰ ਸਾਰਾ ਲੋਕੇਸ਼ਨ ਵੀਡੀਓ 'ਚ ਆਪਾਂ ਐਡ ਕਰ ਹੀ ਦੇਵਾਂਗੇ। ਧੰਨਵਾਦ ਸਾਰਿਆਂ ਦਾ, ਪਹੁੰਚਿਓ ਜਰੂਰ ਇੱਕ ਵਾਰੀ ਬਾਈ ਕੋਲੇ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ।